ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹੋ, ਉੱਠ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਆਨੰਦ ਮਾਣਨਾ ਚਾਹੁੰਦੇ ਹੋ, ਕਿਉਂਕਿ ਅੰਮ੍ਰਿਤ ਵੇਲੇ ਨੂੰ ਕਮਾਈ ਵਾਲੇ ਮਹਾਂਪੁਰਖ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਕਹਿੰਦੇ ਨੇ। ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਉੱਠ ਪਿਆ, ਸਮਝੋ ਉਹਨੇ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣ ਲਿਆ। ਤੇ ਜੇਕਰ ਇਹ ਨਿੱਘ ਤੁਸੀਂ ਵੀ ਮਾਣਨਾ ਚਾਹੁੰਦੇ ਹੋ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਬਰਕਤਾਂ, ਰਹਿਮਤਾਂ ਹਾਸਲ ਕਰਨਾ ਚਾਹੁੰਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਚਾਹੁੰਦੇ ਹੋ, ਤਾਂ ਫਿਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਵੀ ਆਪਣੇ ਬਿਸਤਰ ਤੇ ਜਾਣਾ ਹੈ ਤਾਂ ਬਿਸਤਰ ਦੇ ਉੱਪਰ ਬੈਠ ਕੇ ਦੋਵੇਂ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਅਰਦਾਸ ਬੇਨਤੀ ਕਰਨੀ ਹੈ। ਪਹਿਲਾਂ ਦਿਨ ਭਰ ਦੀਆਂ ਜੋ ਵੀ ਗਲਤੀਆਂ ਤੁਹਾਡੇ ਤੋਂ ਹੋਈਆਂ, ਭਾਵੇਂ ਜਾਣੇ ਵਿੱਚ ਹੋਈਆਂ, ਭਾਵੇਂ ਅਣਜਾਣੇ ਵਿੱਚ ਹੋਈਆਂ, ਉਹਨਾਂ ਗਲਤੀਆਂ ਦੇ ਲਈ ਰੋਜ਼ ਮਾਫੀ ਮੰਗਣੀ, ਕਿਉਂਕਿ ਦਿਨ ਭਰ ਦੇ ਵਿੱਚ ਸਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਦਾ ਕਿ ਅਸੀਂ ਕਿੰਨੀਆਂ ਗਲਤੀਆਂ ਕਰ ਬੈਠਦੇ ਹਾਂ। ਸੰਗਤ ਜੀ, ਕਈ ਵਾਰ ਕਈਆਂ ਦਾ ਅਸੀਂ ਆਪਣੇ ਕੌੜੇ ਬੋਲਾਂ ਕਰਕੇ ਦਿਲ ਦੁਖਾ ਦਿੰਦੇ ਹਾਂ। ਕਈ ਵਾਰ ਅਸੀਂ ਕਈਆਂ ਦੇ ਨਾਲ ਝੂਠ ਬੋਲਦੇ ਹਾਂ। ਕਈ ਥਾਵਾਂ ਤੇ ਅਸੀਂ ਠੱਗੀ, ਠੋਰੀ, ਚੁਸਤ ਚਲਾਕੀ ਕਰ ਬੈਠਦੇ ਹਾਂ। ਕਈਆਂ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਈਰਖਾ ਆ ਜਾਂਦੀ ਹੈ। ਕਈ ਵਾਰ ਮਾਲਕ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸਾਡੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ। ਅਸੀਂ ਉਹਨਾਂ ਚੀਜ਼ਾਂ ਦਾ ਮਾਣ ਕਰ ਲੈਂਦੇ ਹਾਂ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੋਂ ਦੂਰ ਕਰਦੀਆਂ ਨੇ। ਇਹ ਸਾਡੇ ਅਤੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵਿਚਾਲੇ ਇੱਕ ਦੀਵਾਰ ਦਾ ਕੰਮ ਕਰਦੀਆਂ ਨੇ। ਜਿਸ ਮਨ ਦੇ ਵਿੱਚ ਈਰਖਾ ਹੈ, ਜਿਸ ਮਨ ਦੇ ਵਿੱਚ ਹੰਕਾਰ ਹੈ, ਜਿਸ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਮਾੜੇ ਦੀ ਭਾਵਨਾ ਹੈ, ਜਿਸ ਮਨ ਦੇ ਵਿੱਚ ਝੂਠ ਫਰੇਬ ਹੈ, ਠੱਗੀ ਠੋਰੀ ਹੈ, ਉਹਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਕਦੇ ਖੁਸ਼ ਨਹੀਂ ਹੁੰਦੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਬਿਨਾਂ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ, ਨਾ ਹੀ ਉਹਨਾਂ ਦਾ ਨਾਮ ਜਪ ਸਕਦੇ ਹਾਂ। ਤੇ ਫਿਰ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਰਹਿਮਤਾਂ, ਬਰਕਤਾਂ ਚਾਹੀਦੀਆਂ ਨੇ ਤਾਂ ਫਿਰ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਪੈਣਾ ਹੈ, ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਪੈਣਾ ਹੈ। ਪਰ ਦਿਨ ਵਿੱਚ ਸਭ ਤੋਂ ਵੱਧ ਆਪਣੇ ਗੁਰੂ ਦੀ ਨਾਰਾਜ਼ਗੀ ਅਸੀਂ ਨਿੰਦਿਆ ਚੁਗਲੀ ਕਰਕੇ ਹੀ ਪ੍ਰਾਪਤ ਕਰਦੇ ਹਾਂ।
ਕਿਉਂਕਿ ਅਸੀਂ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨ ਬੈਠ ਜਾਂਦੇ ਹਾਂ ਜਾਂ ਫਿਰ ਸੁਣਨ ਬੈਠ ਜਾਂਦੇ ਹਾਂ। ਨਿੰਦਿਆ ਚੁਗਲੀ ਕਰਨ ਅਤੇ ਸੁਣਨ ਦੇ ਵਿੱਚ ਆਨੰਦ ਤਾਂ ਬਹੁਤ ਆਉਂਦਾ ਹੈ, ਪਰ ਇਹ ਆਨੰਦ ਸਾਡੇ ਗੁਰੂ ਦੀ ਖੁਸ਼ੀ, ਸਾਡੇ ਗੁਰੂ ਦੀ ਬਰਕਤ ਸਾਡੇ ਤੋਂ ਖੋਹ ਲੈਂਦਾ ਹੈ। ਇਸ ਕਰਕੇ ਇਹਦੇ ਤੋਂ ਦੂਰ ਰਹਿਣਾ ਹੈ। ਇਹ ਵੀ ਅਰਦਾਸਾਂ ਬੇਨਤੀਆਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਰਨੀਆਂ ਨੇ ਕਿ ਪਾਤਸ਼ਾਹ ਇਹਨਾਂ ਰੋਗਾਂ ਤੋਂ, ਇਹ ਰੋਗ ਹੀ ਨੇ। ਜੇ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਹੈ, ਸਾਡੇ ਮਨ ਦੇ ਵਿੱਚ ਆਪਣਿਆਂ ਪ੍ਰਤੀ ਹੰਕਾਰ ਹੈ, ਜੋ ਵੀ ਸਾਡੇ ਮਨ ਦੇ ਔਗਣ ਨੇ, ਇੱਕ ਕਿਸਮ ਦੇ ਰੋਗ ਨੇ ਅਤੇ ਇਹਨਾਂ ਰੋਗਾਂ ਦਾ ਇਲਾਜ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਹੈ, ਉਹ ਇਹਨਾਂ ਨੂੰ ਠੀਕ ਕਰ ਸਕਦੇ ਹਨ। ਫਿਰ ਰੋਜ਼-ਰੋਜ਼ ਆਪਾਂ ਇੱਕ ਤਾਂ ਇਹ ਬੇਨਤੀਆਂ ਕਰਨੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਇਹਨਾਂ ਰੋਗਾਂ ਤੋਂ, ਇਹਨਾਂ ਔਗਣਾਂ ਤੋਂ ਬਚਾ ਲਓ ਅਤੇ ਰੋਜ਼ ਹੀ ਰਾਤ ਨੂੰ ਇਹਨਾਂ ਕਰਕੇ ਜੋ ਅਸੀਂ ਮਾੜੇ ਕਰਮ ਕਮਾਏ ਨੇ ਉਹਨਾਂ ਦੀ ਮਾਫੀ ਮੰਗਣੀ ਹੈ। ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਨਹੀਂ ਪਤਾ ਜਾਣੇ ਅਣਜਾਣੇ ਦੇ ਵਿੱਚ ਮੈਂ ਕਿੰਨੀਆਂ ਗਲਤੀਆਂ ਕੀਤੀਆਂ, ਕਿੰਨੇ ਪਾਪ ਕਰ ਲਏ, ਪਰ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਬਖਸ਼ਣਹਾਰ ਹੋ, ਬਖਸ਼ ਲਓ। ਹੋ ਸਕੇ ਤਾਂ ਕੁਝ ਦੇਰ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਲੈਣਾ ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰ ਲੈਣਾ। ਫਿਰ ਉਸ ਤੋਂ ਬਾਅਦ ਪਾਤਸ਼ਾਹ ਤੋਂ ਮਾਫੀ ਮੰਗਣੀ ਹੈ ਕਿ ਮਹਾਰਾਜ ਜੋ ਵੀ ਦਿਨ ਭਰ ਦੀਆਂ ਗਲਤੀਆਂ ਕਰ ਲਈਆਂ ਨੇ ਉਹਨਾਂ ਨੂੰ ਮਾਫ ਕਰ ਦਿਓ, ਮੇਰੇ ਤੇ ਤਰਸ ਕਰੋ, ਦਇਆ ਕਰੋ। ਫਿਰ ਉਸ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਾਹਦਾ ਕਰਨਾ ਹੈ ਕਿ ਉਸ ਹਰ ਚੀਜ਼ ਦਾ ਜੋ ਮਾਲਕ ਨੇ ਸਾਨੂੰ ਬਖਸ਼ੀ ਹੈ, ਜੋ ਦਾਤ ਮਾਲਕ ਨੇ ਸਾਨੂੰ ਦਿੱਤੀ ਹੈ, ਸੋਹਣੇ ਸਰੀਰ ਤੋਂ ਲੈ ਕੇ ਸਾਡੇ ਘਰ ਦੇ ਵਿੱਚ ਜੋ ਵੀ ਅੱਜ ਨਿੱਕੀ ਚੀਜ਼ ਆਈ ਹੈ, ਵੱਡੀ ਚੀਜ਼ ਆਈ ਹੈ, ਸਭ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ। ਜੇਕਰ ਅੱਜ ਤੁਹਾਡੇ ਘਰ ਦੇ ਵਿੱਚ ਕੁਝ ਵੀ ਨਵਾਂ ਨਹੀਂ ਆਇਆ, ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਕੁਝ ਵੀ ਚੰਗਾ ਨਹੀਂ ਹੋਇਆ, ਤਾਂ ਇਹ ਸੋਹਣੇ ਸਰੀਰ ਦੇ ਲਈ, ਆਪਣੇ ਘਰ ਦੇ ਲਈ, ਪਰਿਵਾਰ ਦੇ ਲਈ, ਚੱਲ ਰਹੇ ਸਾਹਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਕਿਉਂਕਿ ਸੰਗਤ ਜੀ, ਜਿਵੇਂ ਜਿਵੇਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਤਿਵੇਂ ਤਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨੇੜੇ ਹੁੰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦਇਆ ਤਰਸ ਦੇ ਪਾਤਰ ਬਣਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਪਾਤਰ ਬਣਦੇ ਹਾਂ। ਫਿਰ ਆਪਾਂ ਇਸ ਤਰ੍ਹਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨੇ ਤੋਂ ਬਾਅਦ ਆਪਾਂ ਅਰਦਾਸ ਬੇਨਤੀ ਕਰਨੀ ਹੈ ਅੰਮ੍ਰਿਤ ਵੇਲੇ ਦੀ ਦਾਤ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ। ਜੇ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹੋ, ਮੂਲ ਮੰਤਰ ਜਾਪ ਕਰ ਲਓ, ਵਾਹਿਗੁਰੂ ਜੀ ਦਾ ਸਿਮਰਨ ਕਰ ਲਓ, ਜਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ।
ਜਾਂ ਦਸਾਂ ਹੀ ਪਾਤਸ਼ਾਹੀਆਂ ਦੇ ਵਿੱਚੋਂ ਕਿਸੇ ਵੀ ਗੁਰੂ ਸਾਹਿਬਾਨ ਦਾ ਨਾਮ ਸਿਮਰਨ ਕਰ ਲਓ। ਇਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ। ਯਾਦ ਕਰੋ, ਜਿਵੇਂ ਮਰਜ਼ੀ ਕਰੋ, ਪੰਜ ਕੁ ਮਿੰਟ ਯਾਦ ਕਰਕੇ ਫਿਰ ਮਾਲਕ ਨੂੰ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪ ਉਠਾ ਦੇਣਾ, ਮੈਂ ਬਹੁਤ ਦਲਿੱਦਰੀ ਹਾਂ, ਮੈਂ ਬਹੁਤ ਆਲਸੀ ਹਾਂ, ਇਹ ਆਲਸ ਦਲਿੱਦਰ ਮੈਨੂੰ ਅੰਮ੍ਰਿਤ ਵੇਲੇ ਉੱਠਣ ਨਹੀਂ ਦਿੰਦਾ, ਆਪ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਨਹੀਂ ਮਾਣਨ ਦਿੰਦਾ। ਆਪ ਹੀ ਤਰਸ ਕਰੋ, ਆਪ ਹੀ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਬਖਸ਼ੋ, ਅੰਮ੍ਰਿਤ ਵੇਲੇ ਉੱਠਣ ਦਾ ਉੱਦਮ ਬਖਸ਼ੋ। ਸਤਿਗੁਰ ਸੱਚੇ ਪਾਤਸ਼ਾਹ, ਜੇ ਮੇਰੇ ਤੋਂ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਮਾਫ ਕਰ ਦਿਓ। ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਸਮਝਾਉਂਦੇ ਕਿ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਨੂੰ ਦਿਲ ਕਰਦਾ ਹੈ, ਇਹ ਸਿੱਧੀ ਆਪਣੇ ਗੁਰੂ ਦੀ ਖੁਸ਼ੀ ਦੀ ਨਿਸ਼ਾਨੀ ਹੈ। ਇਹਦਾ ਮਤਲਬ ਇਹ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਖੁਸ਼ ਨੇ, ਸਾਡੇ ਤੇ ਬਹੁਤ ਮਿਹਰਬਾਨ ਨੇ, ਇਸੇ ਕਰਕੇ ਹੀ ਇਹ ਵੇਲਾ ਸਾਨੂੰ ਮਿਲਿਆ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵੇਲੇ ਬਖਸ਼ੇ ਨੇ ਕਿ ਇਸ ਵੇਲੇ ਦੇ ਵਿੱਚ ਨਾਮ ਜਪ ਕੇ ਆਪਣੇ ਮਾੜੇ ਕਰਮ, ਆਪਣੇ ਮਾੜੇ ਲੇਖ ਮੇਟ ਲਵਾਂ। ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਜਿਵੇਂ ਜਿਵੇਂ ਆਪਾਂ ਨਾਮ ਜਪਦੇ ਹਾਂ, ਜਿਵੇਂ ਜਿਵੇਂ ਮਾਲਕ ਨੂੰ ਯਾਦ ਕਰਦੇ ਹਾਂ, ਅਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੇ ਕਿੰਨੇ ਮਾੜੇ ਲੇਖ, ਮਾੜੇ ਕਰਮ ਕੱਟੇ ਜਾ ਰਹੇ ਨੇ, ਸਾਡੇ ਕਿੰਨੇ ਸੋਹਣੇ ਲੇਖ ਲਿਖੇ ਜਾ ਰਹੇ ਨੇ। ਅੰਮ੍ਰਿਤ ਵੇਲੇ ਦੀ ਬੰਦਗੀ ਕਰਨ ਵਾਲੇ ਮਨੁੱਖ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਭ ਤੋਂ ਪਿਆਰੇ ਨੇ, ਕਿਉਂਕਿ ਅੰਮ੍ਰਿਤ ਵੇਲੇ ਦੀ ਨੀਂਦ ਬੜੀ ਪਿਆਰੀ ਹੁੰਦੀ ਹੈ। ਜੋ ਅੰਮ੍ਰਿਤ ਵੇਲੇ ਦੀ ਨੀਂਦ ਨੂੰ ਤਿਆਗ ਕੇ ਉੱਠ ਕੇ ਆਪਣੇ ਬਿਸਤਰ ਤੇ ਬੈਠ ਜਾਂਦੇ ਨੇ, ਮਾਲਕ ਦੀ ਯਾਦ ਦੇ ਵਿੱਚ ਜੁੜ ਜਾਂਦੇ ਨੇ, ਉਹ ਆਪਣੇ ਗੁਰੂ ਦੀ ਖੁਸ਼ੀ ਬਰਕਤ ਹਾਸਲ ਕਰ ਲੈਂਦੇ ਨੇ। ਫਿਰ ਆਪਾਂ ਵੀ ਅੰਮ੍ਰਿਤ ਵੇਲੇ ਦੇ ਵਿੱਚ ਰੋਜ਼ ਉੱਠਣਾ ਹੈ। ਜਦੋਂ ਵੀ ਜਾਗ ਆਵੇ, ਜੇਕਰ ਤੁਹਾਨੂੰ ਰਾਤ ਨੂੰ ਦੋ ਵਜੇ ਜਾਗ ਆ ਗਈ, ਢਾਈ ਵਜੇ ਜਾਗ ਆ ਗਈ, ਉਹਨੂੰ ਕਿਤੇ ਅੱਧੀ ਰਾਤ ਸਮਝ ਕੇ ਸੌਂ ਜਾਣਾ। ਰਾਤ ਬਾਰਾਂ ਵਜੇ ਤੋਂ ਬਾਅਦ ਜਦੋਂ ਵੀ ਜਾਗ ਖੁੱਲ੍ਹੇ ਉਦੋਂ ਹੀ ਗੁਰੂ ਗੁਰੂ ਕਰ ਲਓ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਤਾਂ ਪੰਜ ਮਿੰਟ ਦਾ ਜਪਿਆ ਹੋਇਆ ਵੀ ਸਾਡੇ ਪਤਾ ਨਹੀਂ ਕਿੰਨੇ ਮਾੜੇ ਲੇਖ ਮਿਟਾ ਜਾਵੇਗਾ। ਤਾਂ ਜੇਕਰ ਅਸੀਂ ਅੰਮ੍ਰਿਤ ਵੇਲੇ ਦੇ ਦੋ ਢਾਈ ਘੰਟੇ ਸਾਂਭ ਲਏ, ਤਿੰਨ ਘੰਟੇ ਸਾਂਭ ਲਏ, ਤਾਂ ਫਿਰ ਆਪ ਸੋਚੋ ਕਿੰਨੀ ਕਿਰਪਾ ਹੋਵੇਗੀ। ਗ੍ਰਸਤੀ ਬੰਦੇ ਦੇ ਲਈ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਹੈ ਸਵੇਰੇ ਤਿੰਨ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਦਾ ਸਮਾਂ।
ਪਰ ਜੇਕਰ ਸਾਨੂੰ ਉਸ ਤੋਂ ਪਹਿਲਾਂ ਜਾਗ ਆ ਗਈ, ਜਿਵੇਂ ਦੋ ਵਜੇ ਆ ਗਈ, ਕਿਸ ਕਿਸੇ ਨੂੰ ਢਾਈ ਵਜੇ ਆ ਗਈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਨੂੰ ਮੌਕਾ ਦਿੰਦੇ ਨੇ, ਸਭ ਨੂੰ ਉਠਾਉਂਦੇ ਨੇ। ਕਿਸੇ ਨਾ ਕਿਸੇ ਕਾਰਨ ਕਰਕੇ ਸਾਨੂੰ ਜਾਗ ਜ਼ਰੂਰ ਆਉਂਦੀ ਹੈ, ਪਰ ਅਸੀਂ ਹੀ ਉੱਠ ਕੇ ਟਾਈਮ ਦੇਖ ਕੇ ਆਪਣੀ ਚਾਦਰ ਚੰਗੀ ਤਰ੍ਹਾਂ ਕੱਸ ਕੇ ਫਿਰ ਤੋਂ ਸੌਂ ਜਾਂਦੇ ਹਾਂ। ਪਰ ਜਾਗ ਸਾਨੂੰ ਜ਼ਰੂਰ ਆਉਂਦੀ ਹੈ, ਉਹ ਜਾਗ ਆਪਣੇ ਆਪ ਆਉਂਦੀ ਹੈ। ਮਾਲਕ ਨੇ ਸਾਨੂੰ ਉਠਾਇਆ ਹੁੰਦਾ ਹੈ, ਬੰਦਿਆ ਇਹ ਤੈਨੂੰ ਮੌਕਾ ਮਿਲਿਆ ਹੈ, ਇਹ ਤੈਨੂੰ ਬਰੀ ਮਿਲੀ ਹੈ, ਇਹਨੂੰ ਸਾਂਭ ਲੈ, ਇਹਦੇ ਵਿੱਚ ਉੱਠ ਕੇ ਨਾਮ ਜਪ ਲੈ, ਆਪਣੇ ਮਾੜੇ ਲੇਖ ਮਿਟਾ ਲੈ। ਜਿਹੜੇ ਤਾਂ ਉੱਠ ਕੇ ਬੈਠ ਜਾਂਦੇ ਨੇ, ਉਹ ਤਾਂ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰ ਲੈਂਦੇ ਨੇ। ਜਿਨ੍ਹਾਂ ਨੂੰ ਨੀਂਦ ਪਿਆਰੀ ਲੱਗਦੀ ਹੈ, ਫਿਰ ਉਹ ਸੌਂ ਕੇ ਆਪਣੇ ਭਾਗਾਂ ਨੂੰ ਨਾਲ ਹੀ ਸਵਾ ਲੈਂਦੇ ਨੇ। ਸੋ ਆਪਾਂ ਇਹ ਗਲਤੀ ਨਹੀਂ ਕਰਨੀ, ਹਰ ਰੋਜ਼ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ। ਜੇ ਉੱਠਿਆ ਜਾਂਦਾ ਤਾਂ ਕੋਸ਼ਿਸ਼ ਕਰ, ਜੇ ਨਹੀਂ ਉੱਠਿਆ ਜਾਂਦਾ ਤਾਂ ਕੋਸ਼ਿਸ਼ ਕਰਨੀ ਹੈ। ਗੁਰੂ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਨੇ, ਆਪਣੀਆਂ ਅਰਜ਼ੀਆਂ ਗੁਰੂ ਅੱਗੇ ਲਾਉਣੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਇੱਕ ਨਾ ਇੱਕ ਦਿਨ ਸਾਡੇ ਤੇ ਤਰਸ ਜ਼ਰੂਰ ਕਰਨਗੇ। ਰੋਜ਼ ਰਾਤ ਨੂੰ ਆਪਣੇ ਗੁਰੂ ਨੂੰ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਦਇਆ ਕਰੋ, ਕਿਰਪਾ ਕਰੋ। ਇੱਕ ਨਾ ਇੱਕ ਦਿਨ ਸਾਡੇ ਉੱਤੇ ਕਿਰਪਾ ਜ਼ਰੂਰ ਹੋਵੇਗੀ ਅਤੇ ਜਿਸ ਦਿਨ ਸਾਡੇ ਉੱਤੇ ਕਿਰਪਾ ਹੋ ਗਈ, ਫਿਰ ਸਮਝੋ ਜਨਮਾਂ ਜਨਮਾਂ ਦੀ ਮੁਹਤਾਜੀ ਕੱਟੀ ਗਈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੀ ਨਿਸ਼ਾਨੀ ਹੈ ਅੰਮ੍ਰਿਤ ਵੇਲੇ ਦਾ ਉੱਠਣਾ। ਜੇਕਰ ਕੋਈ ਪੱਕਾ ਨਿਤਨੇਮੀ ਹੈ, ਉਹਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗਣਾ ਆਵੇ ਤਾਂ ਸਮਝ ਜਾਓ ਅੱਜ ਮੇਰੇ ਕੋਲੋਂ ਕੋਈ ਐਸਾ ਕੰਮ ਹੋ ਗਿਆ ਹੈ ਜਿਸ ਕਰਕੇ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਨਿਰਾਸ਼ ਕਰ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਸਾਡੇ ਤੋਂ ਨਿਰਾਸ਼ ਹੁੰਦੇ ਨੇ, ਸਾਡੇ ਤੋਂ ਸਾਡਾ ਰਿਜ਼ਕ ਨਹੀਂ ਖੋਹੰਦੇ, ਖੁਸ਼ੀਆਂ ਨਹੀਂ ਖੋਹੰਦੇ, ਬਸ ਉਹ ਵੇਲੇ ਖੋਹ ਲੈਂਦੇ ਨੇ ਜਿਸ ਵੇਲੇ ਦੇ ਵਿੱਚ ਉੱਠ ਕੇ ਅਸੀਂ ਮਾਲਕ ਨੂੰ ਯਾਦ ਕਰਦੇ ਹਾਂ। ਉਹ ਫਿਰ ਯਾਦ ਕਰਨ ਦਾ ਮੌਕਾ ਨਹੀਂ ਦਿੰਦੇ, ਕਿਉਂਕਿ ਮਾਲਕ ਨੂੰ ਯਾਦ ਕਰਨਾ ਸਮਝ ਲਓ ਮਾਲਕ ਦੇ ਨਾਲ ਗੱਲਾਂ ਕਰਨੀਆਂ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸਮਝ ਲਓ ਆਪਣੇ ਗੁਰੂ ਸਾਹਿਬਾਂ ਦੇ ਨਾਲ ਗੱਲਾਂ ਕਰ ਰਹੇ ਹਾਂ, ਉਹਨਾਂ ਦੀਆਂ ਗੱਲਾਂ ਸੁਣ ਰਹੇ ਹਾਂ। ਤਾਂ ਜੇਕਰ ਅਸੀਂ ਦਿਨ ਬਾਅਦ ਵਿੱਚ ਕੋਈ ਗਲਤੀ ਕੀਤੀ ਹੈ, ਮਾੜਾ ਕੰਮ ਕੀਤਾ ਹੈ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਗੱਲਾਂ ਸੁਣਦੇ ਨਹੀਂ, ਸਾਡੇ ਨਾਲ ਗੱਲਾਂ ਕਰਦੇ ਨਹੀਂ। ਭਾਵ ਕਿ ਸਾਡੇ ਉੱਤੇ ਫਿਰ ਆਲਸ ਦੀ ਨੀਂਦ ਦਾ, ਕਲਯੁੱਗ ਦਾ ਐਸਾ ਪ੍ਰਭਾਵ ਪੈਂਦਾ ਹੈ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠਿਆ ਨਹੀਂ ਜਾਂਦਾ। ਜੇ ਉੱਠਿਆ ਗਿਆ ਤਾਂ ਫਿਰ ਪਾਠ ਕਰਨ ਦਾ ਮੌਕਾ ਨਹੀਂ ਮਿਲਦਾ। ਇਹ ਤੁਸੀਂ ਕਦੇ ਵੀ ਅਜ਼ਮਾ ਕੇ ਦੇਖ ਲਿਓ। ਜੇ ਇਸ ਕਰਕੇ ਰਾਤ ਨੂੰ ਸੌਣ ਲੱਗਿਆਂ ਗੁਰੂ ਤੋਂ ਦਿਨ ਦੀਆਂ ਗਲਤੀਆਂ ਦੀ ਮਾਫੀ ਮੰਗਣੀ ਹੈ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ, ਰਾਤ ਨੂੰ ਅਰਜ਼ੀ ਲਾ ਕੇ ਸੌਣਾ ਹੈ, ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਮਿਹਰ ਕਰੋ, ਤਰਸ ਕਰੋ, ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪ ਉਠਾ ਦੇਣਾ। ਇਹ ਅਰਜ਼ੀ, ਇਹ ਅਰਦਾਸ ਬੇਨਤੀ ਆਪਾਂ ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਕਰ ਸਕਦੇ ਹਾਂ।
ਤਾਂ ਇਹ ਬੇਨਤੀ ਜ਼ਰੂਰ ਕਰਕੇ ਸੌਣੀ ਹੈ, ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਮਿਹਰ ਕਰਨਗੇ, ਸਤਿਗੁਰ ਸੱਚੇ ਪਾਤਸ਼ਾਹ ਕਿੰਜ ਤਰਸ ਦੇ ਘਰ ਦੇ ਵਿੱਚ ਆ ਕੇ ਸਾਡੀ ਜ਼ਿੰਦਗੀ ਦੀ ਮੁਹਤਾਜੀ ਕੱਟ ਦੇਣਗੇ। ਦੇਰ ਸਿਰਫ ਮਾਲਕ ਦੇ ਤਰਸ ਦੇ ਘਰ ਦੇ ਵਿੱਚ ਆਉਣ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।